bhaijaswantsinghkhalra ਦੀ ਫਿਲਮ ਨੂੰ ਲੈ ਕੇ ਤਕਰੀਬਨ 120 ਕੱਟ ਲਗਾਉਣ ਤੋਂ ਬਾਅਦ ਅਜੇ ਵੀ ਵੱਡੀਆਂ ਰੋਕਾਂ ਨਜ਼ਰ ਆਉਂਦੀਆਂ ਨੇ। ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਹੁਣ 120 ਕੱਟਾਂ ਦੀ ਗੱਲ ਕਰੀਏ, ਉਹਦੇ ਵਿੱਚੋਂ ਜਿਹੜਾ ਅਹਿਮ ਕੱਟ ਹੈ, ਫਿਲਮ ਦਾ ਨਾਮ ਸੀ ਘੱਲੂਘਾਰਾ। ਉਹਨਾਂ ਕਿਹਾ ਵੀ ਘੱਲੂਘਾਰੇ ਵਰਡ ਤੋਂ ਸਾਨੂੰ ਤਕਲੀਫ ਹੈ। ਇਹਨਾਂ ਨੇ ਘੱਲੂਘਾਰਾ ਫਿਲਮ ਦਾ ਨਾਂ ਹਟਾ ਕੇ ਉੱਥੇ punjab95 ਲਿਖ ਦਿੱਤਾ। ਫਿਰ ਕਹਿੰਦੇ KPS Gill ਦਾ ਨਾਮ ਹਟਾਇਆ ਜਾਏ, ਕਹਿੰਦੇ KPS Gill ਦਾ ਨਾਮ ਹਟਾ ਦਿੱਤਾ ਜਾਏਗਾ, ਉਹਦੀ ਜਗ੍ਹਾ ਅਫਸਰ ਤੇ ਬਣਾਇਆ ਜਾਏਗਾ, ਪਰ ਨਾਮ ਹੋਰ ਦਿੱਤਾ ਜਾਏਗਾ। ਪਰ ਕਰਦਿਆਂ ਕਰਦਿਆਂ ਇਹ ਇੱਥੋਂ ਤੱਕ ਪਹੁੰਚ ਗਏ ਵੀ ਫਿਲਮ ਨੂੰ ਨੇਸਤੋ ਨਬੂਦ ਕਰਕੇ ਰੱਖ ਦਿੱਤਾ ਹੈ। ਤੁਹਾਡਾ ਬਣਾਇਆ ਕਾਨੂੰਨ ਹੈ, ਤੁਹਾਡੇ ਬਣਾਏ ਕੋਰਟ ਹੈ, ਤੁਹਾਡੇ ਪ੍ਰੋਸੈਸ ਦੇ ਨਾਲ ਸਾਰਾ ਕੁਝ ਹੋਇਆ ਹੈ, ਤੇ ਸੱਚਾਈ ਉਹਨਾਂ ਨੇ ਜਿਹੜੀ ਸਬਮਿਟ ਕਰਵਾਈ ਹੈ ਵੀ ਜਿਹੜੇ ਸੋਰਸ ਤੁਹਾਨੂੰ ਦੇ ਦਿੱਤੇ, ਜਦੋਂ ਇਹਦੇ ਵਿੱਚ ਕੁਝ ਕਾਨੂੰਨ ਤੋਂ ਬਾਹਰ ਹੈ ਹੀ ਨਹੀਂ, ਫਿਰ ਇਹਨਾਂ ਨੂੰ ਦਿਖਾਉਣ ਵਿੱਚ ਕੀ ਦਿੱਕਤ ਹੈ?
ਜਿਹੜੀ ਪ੍ਰਧਾਨ ਮੰਤਰੀ ਦੀ daljitdosanj ਦੇ ਨਾਲ ਮਿਲਣੀ ਆ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਨੂੰ ਜਿਹੜਾ ਰਿਲੀਜ਼ ਕੀਤਾ ਜਾ ਸਕਦਾ ਹੈ?
ਦੇਖੋ, ਨਹੀਂ ਰਿਲੀਜ਼ ਕੀਤਾ ਜਾਏਗਾ, ਕਿਉਂਕਿ ਰਿਲੀਜ਼ ਕੀਤਾ 120 ਕੱਟਾਂ ਦੇ ਨਾਲ ਜੇ ਫਿਲਮ ਰਿਲੀਜ਼ ਵੀ ਹੋਏਗੀ, ਉਹਦੇ ਪੱਲੇ ਕੁਝ ਨਹੀਂ ਰਹਿਣ ਦਿੱਤਾ ਜਾਏਗਾ। ਸਮੇਂ ਦੀ ਸਰਕਾਰ ਹਮੇਸ਼ਾ ਹੀ ਉਹ ਫਿਲਮਾਂ ਰਿਲੀਜ਼ ਕਰਾਉਂਦੀ ਰਹੀ ਜਿਹਦੇ ਵਿੱਚ ਸਿੱਖਾਂ ਨੂੰ ਆਤੰਕਵਾਦੀ ਦਿਖਾਇਆ ਗਿਆ ਹੈ। ਤੁਸੀਂ ਵੇਖੋ, ਦਾ ਕਸ਼ਮੀਰ ਫਾਈਲ ਬਣੀ, ਦਾ ਤਾਸ਼ਕੰਦ ਫਾਈਲ ਬਣੀ, ਸਾਬਰਮਤੀ ਰਿਪੋਰਟ ਬਣੀ, ਦਾ ਕੇਰਲਾ ਸਟੋਰੀ ਬਣੀ, ਇਹਨਾਂ ਵਿੱਚ ਕਿੰਨੀ ਕੁ ਰਿਐਲਿਟੀ ਹੈ? ਇਹ ਇਹਨਾਂ ਦੇ ਬੰਦਿਆਂ ਨੇ ਰਿਲੀਜ਼ ਕਰਕੇ ਪਬਲਿਕ ਨੂੰ ਵਿਖਾਈਆਂ। ਹੁਣ ਸ਼ਰੇਆਮ ਸਾਰਿਆਂ ਨੂੰ ਪਤਾ ਹੈ ਕਿ ਜਸਵੰਤ ਸਿੰਘ ਖਾਲੜੇ ਨਾਲ ਧੱਕਾ ਹੋਇਆ ਹੈ। ਪਹਿਲਾਂ ਉਹ ਜਿਹੜਾ ਸੀ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦਾ ਰਿਹਾ, ਹੁਣ ਉਹਦੀ ਫਿਲਮ ਜਿਹੜੇ ਬਣਾ ਕੇ ਬੈਠੇ ਉਹ ਫਿਲਮ ਵਿਖਾਉਣ ਦੀ ਲੜਾਈ ਲੜਦੇ ਫਿਰਦੇ ਆ। ਵੀ ਇਹ ਕੁੰਜ ਬਦਲੀ ਇਹਨਾਂ ਨੇ, ਜ਼ਹਿਰ ਉਹਨਾਂ ਦੇ ਵਿੱਚ ਓਨਾ ਹੀ ਹੈ ਜਿੰਨਾ ਉਸ ਸਮੇਂ ਸੀ, ਜਿੰਨਾ ਬੇਅੰਤ ਸਿੰਘ ਦੇ ਅੰਦਰ ਹੈ ਓਨਾ ਹੀ ਅੱਜ ਦੀ ਸਰਕਾਰ ਦੇ ਅੰਦਰ ਹੈ। ਜਿਹੜੇ ਤਿਰੰਗੇ ਵਿੱਚ ਲਪੇਟ ਕੇ ਸਰਹੱਦਾਂ ਤੋਂ ਵਾਪਸ ਆਉਂਦੇ, ਦੇਸ਼ ਲਈ ਰਾਖੀ ਲਈ ਆਉਂਦੇ, ਪਰ ਉਸ ਦੇਸ਼ ਵਿੱਚ ਉਹਨਾਂ ਲਈ ਇਨਸਾਫ ਹੀ ਨਾ ਹੋਵੇ, ਉਹਨਾਂ ਦੀ ਗੱਲ ਹੀ ਨਾ ਕੀਤੀ ਜਾਏ, ਤੇ ਫਿਰ ਤੁਸੀਂ ਵੇਖੋ ਆਉਣ ਵਾਲੀ ਪੀੜ੍ਹੀ ਦੇ ਮਨ ਤੇ ਕੀ ਅਸਰ ਪਏਗਾ, ਉਹ ਆਪੇ ਖਾਲਿਸਤਾਨ ਦੀ ਮੰਗ ਕਰੇਗੀ। ਕੰਗਣਾ ਰਣੌਤ ਇਹਨਾਂ ਦੀ ਆਪਣੀ MP ਹੈ, ਤੇ ਉਹਨਾਂ ਨੇ ਹਰੀ ਝੰਡੀ ਦੇ ਕੇ ਉਹਨਾਂ ਨੂੰ ਫਿਲਮ ਦੀ ਇਜਾਜ਼ਤ ਦਿੱਤੀ ਹੋਏਗੀ, ਤੇ ਸੈਂਸਰ ਬੋਰਡ ਵੀ ਕੰਗਣਾ ਦਾ ਆਪਣਾ ਇਸ ਵਕਤ, MP ਜਿਹੜਾ ਉਹ ਖੁਦ ਵੀ ਪਾਵਰ ਰੱਖਦਾ। ਸੋ ਇਸ ਕਰਕੇ ਉਹ ਸਾਰਾ ਕੁਝ ਉਹਨਾਂ ਨੇ ਟ੍ਰਾਇਲ ਦੇ ਵਿੱਚੋਂ ਕੱਟ ਕੀਤੇ ਆ, ਕੋਈ ਫਿਲਮ ਦੇ ਵਿੱਚੋਂ ਕੱਟ ਨਹੀਂ ਲਾਇਆ ਗਿਆ।
ਮਨੁੱਖੀ ਹੱਕਾਂ ਦੇ ਅਲੰਬਰਦਾਰ bhaijaswantsinghkhalra ਦੇ ਜੀਵਨ ਕਾਲ ਦੇ ਉੱਪਰ daljitdosanj ਦੇ ਵੱਲੋਂ ਇੱਕ ਫਿਲਮ ਕੀਤਾ ਜਾਂਦਾ ਹੈ ਜਿਹੜਾ ਜਿਸ ਨੂੰ punjab95 ਦਾ ਨਾਮ ਦਿੱਤਾ ਜਾਂਦਾ ਹੈ। ਤਾਂ ਇਸੇ ਦੇ ਦਰਮਿਆਨ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਨੂੰ ਦੇਖਦਿਆਂ ਹੋਇਆਂ 120 ਕੱਟ ਇਸ ਫਿਲਮ ਦੇ ਉੱਪਰ ਸੈਂਸਰ ਬੋਰਡ ਦੇ ਵੱਲੋਂ ਲਗਾ ਦਿੱਤੇ ਜਾਂਦੇ ਨੇ, ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਇੱਕ ਲੰਬੀ ਉਡੀਕ ਕਹੀ ਜਾ ਸਕਦੀ ਹੈ ਜਿਹੜੇ ਦੇਖਣਾ ਚਾਹੁੰਦੇ ਸੀ ਕਿ 95 ਦੇ ਵਿੱਚ ਜਾਂ ਉਹਨਾਂ ਸਮਿਆਂ ਦੇ ਦਰਮਿਆਨ ਕੀ ਕੁਝ ਪੰਜਾਬ ਦੇ ਨਾਲ ਜਾਂ ਜਿਹੜੇ ਲੋਕਾਂ ਨੇ ਮਨੁੱਖੀ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਉਹਨਾਂ ਦੇ ਨਾਲ ਵਾਪਰਿਆ। ਤਾਂ ਅਜਿਹੇ ਦੇ ਵਿੱਚ bhaijaswantsinghkhalra ਦੀ ਜ਼ਿੰਦਗੀ ਦੇ ਉੱਪਰ ਬਣੀ ਹੋਈ ਜਿਹੜੀ ਫਿਲਮ ਹੈ, ਅਜੇ ਵੀ ਕਿਤੇ ਨਾ ਕਿਤੇ ਵੱਡੀਆਂ ਰੋਕਾਂ ਜਾਪਦੀਆਂ ਨੇ। ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੇ bhaijaswantsinghkhalra ਦੇ ਕਾਰਜਕਾਲ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਪੰਥ ਪ੍ਰਸਿੱਧ ਪ੍ਰਚਾਰਕ ਭਾਈ ਗੁਰਪਾਲ ਸਿੰਘ ਤਿੰਮੋਵਾਲ ਨੇ। ਉਹਨਾਂ ਦੇ ਨਾਲ ਜਿਹੜੇ ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਲੈਣ ਦਾ ਯਤਨ ਕਰਦੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਬਹੁਤ ਸਾਰੇ ਲੋਕਾਂ ਦੇ ਸਵਾਲ ਨੇ, ਲੋਕ ਦੇਖਣਾ ਚਾਹੁੰਦੇ, ਖਾਸ ਤੌਰ ਤੇ ਨਵੀਂ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਉਹ ਚਾਹੁੰਦੇ ਨੇ ਕਿ bhaijaswantsinghkhalra ਦੀ ਆਮ ਕਰਕੇ ਸਟੇਜਾਂ ਤੋਂ ਵੀ ਗੱਲ ਚੱਲੀ ਹੈ, ਪਰ ਟੂਕ ਮਾਤਰ ਚੱਲਦੀ ਰਹੀ ਹੈ। ਉਹਨਾਂ ਦੀ ਇਤਿਹਾਸ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਆ। ਇਸੇ ਦੇ ਤਹਿਤ ਜਿਹੜਾ ਇੱਕ ਮੌਜੂਦਾ ਸਮੇਂ ਦੇ ਵਿੱਚ ਪਲੇਟਫਾਰਮ ਜਾਂ ਮਾਧਿਅਮ ਕਿਹਾ ਜਾ ਸਕਦਾ ਹੈ, ਮੀਡੀਆ ਦਾ ਹੋਵੇ, ਸਿਨੇਮਾ ਦਾ ਹੋਵੇ ਜਾਂ ਵੱਡੇ ਵੱਡੇ ਇੰਟਰਨੈਸ਼ਨਲ ਪਲੇਟਫਾਰਮਸ ਦਾ ਹੋਵੇ, ਤਾਂ ਉਹਦੇ ਵਿੱਚ bhaijaswantsinghkhalra ਦੀ ਫਿਲਮ ਨੂੰ ਲੈ ਕੇ ਤਕਰੀਬਨ 120 ਕੱਟ ਲਗਾਉਣ ਤੋਂ ਬਾਅਦ ਅਜੇ ਵੀ ਵੱਡੀਆਂ ਰੋਕਾਂ ਨਜ਼ਰ ਆਉਂਦੀਆਂ ਨੇ। ਕਿਵੇਂ ਦੇਖਦੇ ਹੋ ਤਮਾਮ ਸਾਰੀਆਂ ਚੀਜ਼ਾਂ ਨੂੰ?
ਵੇਖੋ ਜੀ, ਕੁਝ ਫਿਲਮ ਦੇ ਵਿੱਚ ਅਜਿਹੇ ਪੱਖ ਦਿਖਾਏ ਗਏ ਆ ਜਿਹਦੇ ਵਿੱਚ ਸਟੇਟ ਵੱਲੋਂ ਸਿੱਖਾਂ ਨਾਲ ਧੱਕਾ ਕੀਤਾ ਗਿਆ, ਜਾਂ ਜਿਵੇਂ ਭਾਈ ਜਸਵੰਤ ਸਿੰਘ ਨੂੰ ਅਣਮਨੁੱਖੀ ਤਸ਼ੱਦਦ ਕਰਕੇ ਸ਼ਹੀਦ ਕੀਤਾ ਗਿਆ।
ਹੂੰ
ਹੁਣ ਇਹ ਪਾਰਟ ਆਪੇ ਜਿਹੜੇ ਵਿੱਚ ਮੰਤਰੀ ਨੇ ਜਾਂ ਕਹਿ ਲਓ ਉਸ ਸਮੇਂ ਦੀ ਸਰਕਾਰ ਹੈ ਜਾਂ ਕਹਿ ਲਓ ਉਸ ਸਮੇਂ ਦੇ ਆਫੀਸਰ ਆ, ਉਹ ਪਰਿਵਾਰ ਨਾਲ ਬੈਠ ਕੇ ਫਿਲਮ ਨੂੰ ਕਿਵੇਂ ਵੇਖ ਸਕਦੇ?
ਹੂੰ
ਦੂਸਰੇ ਨੰਬਰ ਤੇ ਤੁਸੀਂ 25 ਜੁਲਾਈ 2023 ਨੂੰ daljitdosanj ਨੇ ਇੱਕ ਪੋਸਟ ਸਾਂਝੀ ਕੀਤੀ ਸੀ ਵੀ ਇਹਨੂੰ ਟਿਫ ਦੇ ਵਿੱਚ ਦਿਖਾਇਆ ਜਾਏਗਾ। ਟਿਫ ਮਤਲਬ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ। ਇਹਦੇ ਵਿੱਚ 300 ਦੇ ਲਗਭਗ ਫਿਲਮਾਂ ਦਿਖਾਈਆਂ ਜਾਂਦੀਆਂ, ਜਿਹਦੇ ਵਿੱਚ 2.5 ਤੋਂ 3 ਲੱਖ ਬੰਦਾ ਫਿਲਮਾਂ ਦੇਖਣ ਵਾਸਤੇ ਉੱਥੇ ਪਹੁੰਚਦਾ, ਐਡਾ ਵੱਡਾ ਫੈਸਟੀਵਲ ਹੁੰਦਾ ਹੈ।
ਹੂੰ
2023 ਦੇ ਲਿਸਟ ਵਿੱਚ ਇਹ ਫਿਲਮ ਜਿਹੜੀ ਸੀ ਉਹਨੂੰ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਅਸੀਂ ਜਿਹੜੇ ਹੋਰ ਪਲੇਟਫਾਰਮ ਆ, ਜਿਵੇਂ ਨੈਟਫਲਿਕਸ ਹੈ, OTT channel ਹੈ, ਇਹਨਾਂ ਦੇ ਵਿੱਚ ਫਿਲਮ ਜਾਰੀ ਕਰ ਦਿੰਦੇ ਆ, ਕਿਉਂਕਿ ਭਾਰਤ ਸਰਕਾਰ ਨੇ 2 ਸਾਲ ਹੋ ਗਏ ਇਹਨੂੰ ਲਮਕਾਏ ਨੂੰ, 120 ਕੱਟ ਲੱਗਣ ਤੋਂ ਬਾਅਦ ਵੀ ਇਹਨੂੰ ਰਿਲੀਜ਼ ਨਹੀਂ ਕੀਤਾ ਗਿਆ।
ਹੂੰ
ਫਿਰ ਇਹਨਾਂ ਨੇ ਜਦੋਂ OTT ਚੈਨਲਾਂ ਦਾ ਰੁਖ ਕੀਤਾ ਤੇ 7 ਫਰਵਰੀ 2024 ਦੇ ਵਿੱਚ ਇੱਕ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਜਾਂਦੀ ਹੈ ਦੋਸਾਂਝ ਵੱਲੋਂ ਵੀ ਹੁਣ ਜਿਹੜਾ ਹੈ ਇੰਟਰਨੈਸ਼ਨਲ ਜਿਹੜੇ ਚੈਨਲ ਹੈ ਉਹਨਾਂ ਉੱਤੇ ਵੀ ਫਿਲਮ ਇਹ ਰਿਲੀਜ਼ ਨਹੀਂ ਹੋ ਪਾਵੇਗੀ।
ਹੂੰ ਹੂੰ
ਹਨੀ ਤ੍ਰੇਹਨ ਜਿਹੜਾ ਫਿਲਮ ਦਾ ਜਿਹੜਾ ਉਸ ਸਮੇਂ ਦਾ ਨਿਰਮਾਤਾ ਹੈ, ਡਾਇਰੈਕਟਰ ਹੈ, ਉਹਨੇ ਲਿਖ ਕੇ ਪਾਇਆ, ਫਿਲਮ ਦਾ ਬੈਨਰ ਜਾਰੀ ਕੀਤਾ, ਥੱਲੇ ਲਿਖਿਆ ਧੱਕਾ।
ਹੂੰ
ਹੁਣ 120 ਕੱਟਾਂ ਦੀ ਗੱਲ ਕਰੀਏ, ਉਹਦੇ ਵਿੱਚੋਂ ਜਿਹੜਾ ਅਹਿਮ ਕੱਟ ਹੈ, ਫਿਲਮ ਦਾ ਨਾਮ ਸੀ ਘੱਲੂਘਾਰਾ। ਉਹਨਾਂ ਕਿਹਾ ਵੀ ਘੱਲੂਘਾਰੇ ਵਰਡ ਤੋਂ ਸਾਨੂੰ ਤਕਲੀਫ ਹੈ। ਇਹਨਾਂ ਨੇ ਘੱਲੂਘਾਰਾ ਫਿਲਮ ਦਾ ਨਾਂ ਹਟਾ ਕੇ ਉੱਥੇ punjab95 ਲਿਖ ਦਿੱਤਾ। ਫਿਰ ਕਹਿੰਦੇ KPS Gill ਦਾ ਨਾਮ ਹਟਾਇਆ ਜਾਏ, ਕਹਿੰਦੇ KPS Gill ਦਾ ਨਾਮ ਹਟਾ ਦਿੱਤਾ ਜਾਏਗਾ, ਉਹਦੀ ਜਗ੍ਹਾ ਆਫੀਸਰ ਤੇ ਬਣਾਇਆ ਜਾਏਗਾ, ਪਰ ਨਾਮ ਹੋਰ ਦਿੱਤਾ ਜਾਏਗਾ।
ਹੂੰ
ਪਰ ਕਰਦਿਆਂ ਕਰਦਿਆਂ ਇਹ ਇੱਥੋਂ ਤੱਕ ਪਹੁੰਚ ਗਏ ਆ ਵੀ ਫਿਲਮ ਨੂੰ ਨੇਸਤੋ ਨਬੂਦ ਕਰਕੇ ਰੱਖ ਦਿੱਤਾ ਹੈ।
ਹੂੰ
ਤੁਸੀਂ ਵੇਖੋ, ਇਹ ਸੱਚੀ ਸਟੋਰੀ ਹੈ।
ਤੇ ਜੁਡੀਸ਼ੀਅਲ ਕੋਰਟਾਂ ਦੇ ਟਰਾਇਲਾਂ ਤੇ ਆਧਾਰਿਤ ਹੈ। ਵੱਡੀ ਗੱਲ ਹੈ ਇਹ ਹਾਈ ਕੋਰਟ ਦੇ ਟਰਾਇਲ, ਹਾਈ ਕੋਰਟ ਦੀਆਂ ਗਵਾਹੀਆਂ, ਸੁਪਰੀਮ ਕੋਰਟ ਦੇ ਟਰਾਇਲ, ਸੁਪਰੀਮ ਕੋਰਟ ਦੀਆਂ ਗਵਾਹੀਆਂ, ਉਹਨਾਂ ਸਾਰੇ ਰਿਕਾਰਡਾਂ ਨੂੰ ਲੈ ਕੇ ਬਕਾਇਦਾ ਇਹਦੇ ਤੇ ਕਿਤਾਬ ਰਿਲੀਜ਼ ਹੋਈ, ਸ਼ਹੀਦ bhaijaswantsinghkhalra, ਲੇਖਕ ਸਰਦਾਰ ਅਜਮੇਰ ਸਿੰਘ ਵੱਲੋਂ। ਜਦੋਂ ਕਿਤਾਬ ਰਿਲੀਜ਼ ਹੋ ਗਈ ਹੈ, ਤੁਹਾਡਾ ਬਣਾਇਆ ਕਾਨੂੰਨ ਹੈ, ਤੁਹਾਡੇ ਬਣਾਏ ਕੋਰਟ ਹੈ, ਤੁਹਾਡੇ ਪ੍ਰੋਸੈਸ ਦੇ ਨਾਲ ਸਾਰਾ ਕੁਝ ਹੋਇਆ ਹੈ, ਤੇ ਸੱਚਾਈ ਉਹਨਾਂ ਨੇ ਜਿਹੜੀ ਸਬਮਿਟ ਕਰਵਾਈ ਹੈ ਵੀ ਜਿਹੜੇ ਸੋਰਸ ਤੁਹਾਨੂੰ ਦੇ ਦਿੱਤੇ, ਜਦੋਂ ਇਹਦੇ ਵਿੱਚ ਕੁਝ ਕਾਨੂੰਨ ਤੋਂ ਬਾਹਰ ਹੈ ਹੀ ਨਹੀਂ, ਫਿਰ ਇਹਨੂੰ ਦਿਖਾਉਣ ਵਿੱਚ ਕੀ ਦਿੱਕਤ ਹੈ?
ਜਦੋਂ bhaijaswantsinghkhalra ਦੀ ਜ਼ਿੰਦਗੀ ਦੇ ਉੱਪਰ ਵੱਡੀਆਂ ਵੱਡੀਆਂ ਪੁਸਤਕਾਂ ਜਿਹੜੀਆਂ ਨੇ ਤੱਥਾਂ ਦੇ ਆਧਾਰ ਤੇ ਆ ਚੁੱਕੀਆਂ ਨੇ, ਫਿਰ ਫਿਲਮ ਤੋਂ ਅਸਲ ਦੇ ਵਿੱਚ ਭੈ ਕਿਹੜੀ ਗੱਲ ਦਾ ਕਿ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ?
ਕਿਉਂਕਿ ਅਸਲ ਵਿੱਚ ਮੇਨ ਗੱਲ ਇਹ ਹੈ ਕਿ ਕਿਤਾਬ ਪੜ੍ਹਨ ਵਾਲੇ ਜਿਹੜੇ ਪਾਠਕ ਹੈ ਬਹੁਤ ਘੱਟ ਹੈ। ਕਿਤਾਬ ਜਿਹੜੇ ਕਿਸੇ ਵਰਗ ਦੇ ਲੋਕ ਪੜ੍ਹਨਗੇ, ਕਿਸੇ ਵਰਗ ਦੇ ਨਹੀਂ ਪੜ੍ਹਨਗੇ, ਪਰ ਫਿਲਮ ਜਿਹੜੀ ਹੈ ਹਰ ਪਲੇਟਫਾਰਮ ਤੋਂ ਹਰ ਵਰਗ ਦਾ ਬੰਦਾ, ਉੱਚਾ ਨੀਵਾਂ, ਵੱਡਾ ਛੋਟਾ, ਇੰਟਰਨੈਸ਼ਨਲ ਲੈਵਲ ਤੇ ਫਿਲਮ ਵੇਖੀ ਜਾਏਗੀ। ਇਸ ਕਰਕੇ ਇਹਨਾਂ ਸੋਚਿਆ ਵੀ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਅਸੀਂ ਧੱਕੇ ਕੀਤੇ ਐ ਸਿੱਖਾਂ ਦੇ ਨਾਲ, ਇਹ ਪਹੁੰਚ ਜਾਣੇ ਐ, ਸਿੱਖਾਂ ਦੇ ਵਿੱਚ ਫਿਰ ਜਾਗਰੂਕਤਾ ਜਾਗੇਗੀ। ਇਸ ਕਰਕੇ ਉਹਨਾਂ ਨੇ ਇਹਨੂੰ ਜਿਹੜਾ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹ ਸਫਲ ਹੁੰਦੇ ਨਜ਼ਰ ਆ ਰਹੇ ਹੈ।
ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੀ ਮੁਲਾਕਾਤ ਸੀ daljitdosanj ਦੇ ਨਾਲ, ਤੇ ਦੂਜੇ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਡੱਲੇਵਾਲ ਸਾਹਿਬ ਮਰਨ ਵਰਤ ਦੇ ਉੱਪਰ ਬੈਠੇ ਹੋਏ ਸੀ। ਤਾਂ ਉਹਨਾਂ ਤਮਾਮ ਚੀਜ਼ਾਂ ਤੋਂ ਦੇਖ ਕੇ ਇਉਂ ਲੱਗਦਾ ਸੀ ਕਿ ਜਿਹੜੀ ਪ੍ਰਧਾਨ ਮੰਤਰੀ ਦੀ daljitdosanj ਦੇ ਨਾਲ ਮਿਲਣੀ ਆ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਨੂੰ ਜਿਹੜਾ ਰਿਲੀਜ਼ ਕੀਤਾ ਜਾ ਸਕਦਾ ਹੈ।
ਵੇਖੋ, ਨਹੀਂ ਰਿਲੀਜ਼ ਕੀਤਾ ਜਾਏਗਾ, ਕਿਉਂਕਿ ਰਿਲੀਜ਼ ਕੀਤਾ 120 ਕੱਟਾਂ ਦੇ ਨਾਲ ਜੇ ਫਿਲਮ ਰਿਲੀਜ਼ ਵੀ ਹੋਏਗੀ, ਉਹਦੇ ਪੱਲੇ ਕੁਝ ਨਹੀਂ ਰਹਿਣ ਦਿੱਤਾ ਜਾਏਗਾ। ਉਹ ਤੇ ਫਿਲਮ ਪਹਿਲਾਂ ਹੀ ਖੱਸੀ ਕਰ ਦਿੱਤੀ। ਜਿਹੜੀ ਫਿਲਮ 2-2.5 ਘੰਟੇ ਦੀ ਹੈ, ਜਦੋਂ ਧਿਆਨ ਮਾਰੇ 120 ਕੱਟ ਲੱਗ ਗਏ ਤੇ ਉਹਦੇ ਵਿੱਚ ਦਿਖਾਉਣ ਜੋਗਾ ਕੀ ਬਚਿਆ? ਸੋ ਇਸ ਕਰਕੇ ਜੇ ਉਹ ਇਸ ਤਰੀਕੇ ਨਾਲ ਰਿਲੀਜ਼ ਕਰ ਵੀ ਦਿੱਤੀ ਗਈ ਤੇ ਉਹ ਫਿਲਮ ਜਸਵੰਤ ਸਿੰਘ ਖਾਲੜਾ ਦੀ ਨਹੀਂ ਰਹੇਗੀ। ਤੇ ਰਹੀ ਗੱਲ ਸਮੇਂ ਦੀ ਸਰਕਾਰ ਦੀ, ਕਿਉਂਕਿ ਸਮੇਂ ਦੀ ਸਰਕਾਰ ਹਮੇਸ਼ਾ ਹੀ ਉਹ ਫਿਲਮਾਂ ਰਿਲੀਜ਼ ਕਰਾਉਂਦੀ ਰਹੀ ਜਿਹਦੇ ਵਿੱਚ ਸਿੱਖਾਂ ਨੂੰ ਆਤੰਕਵਾਦੀ ਦਿਖਾਇਆ ਗਿਆ ਹੈ। ਤੁਸੀਂ ਵੇਖੋ, ਦਾ ਕਸ਼ਮੀਰ ਫਾਈਲ ਬਣੀ, ਦਾ ਤਾਸ਼ਕੰਦ ਫਾਈਲ ਬਣੀ, ਸਾਬਰਮਤੀ ਰਿਪੋਰਟ ਬਣੀ, ਦਾ ਕੇਰਲਾ ਸਟੋਰੀ ਬਣੀ, ਇਹਨਾਂ ਵਿੱਚ ਕਿੰਨੀ ਕੁ ਰਿਐਲਿਟੀ ਹੈ? ਇਹ ਇਹਨਾਂ ਦੇ ਬੰਦਿਆਂ ਨੇ ਰਿਲੀਜ਼ ਕਰਕੇ ਪਬਲਿਕ ਨੂੰ ਵਿਖਾਈਆਂ। ਜਦੋਂ ਸਰਕਾਰ ਬਦਲਦੀ ਹੈ ਤੇ ਸਰਕਾਰ ਹਮੇਸ਼ਾ ਹੀ ਉਹ ਵਿਖਾਉਂਦੀ ਜੋ ਉਹਨਾਂ ਦੇ ਫੇਵਰ ਵਿੱਚ ਹੋਏ, ਤੇ ਜਿਨ੍ਹਾਂ ਨਾਲ ਸਰਕਾਰ ਨਫ਼ਰਤ ਕਰਦੀ ਹੋਵੇ ਉਹਨਾਂ ਨੂੰ ਹਮੇਸ਼ਾ ਹੀ ਆਤੰਕਵਾਦੀ ਦਿਖਾਉਣ ਦੀ ਕੋਸ਼ਿਸ਼ ਕਰਦੀ। ਉਹਨਾਂ ਕੋਲ ਆਪਣੇ ਨਿਰਮਾਤਾ ਵੀ ਹੈਗੇ ਆ, ਨਿਰਦੇਸ਼ਕ ਵੀ ਹੈਗੇ, ਸਟੋਰੀਆਂ ਵੀ ਹੈਗੀਆਂ। ਹੁਣ ਕਸ਼ਮੀਰ ਫਾਈਲ ਵੇਖੋ ਕਿੰਨਾ ਕੁ ਸੱਚ ਹੈ। ਇੱਕ ਪਾਸੇ 40,000 ਮੁਸਲਮਾਨ ਮਾਰਿਆ ਗਿਆ, ਇੱਕ ਬੰਨੇ 600-700 ਕਸ਼ਮੀਰੀ ਪੰਡਤ ਮਾਰੇ ਗਏ, 5000 ਸਿਕਿਉਰਿਟੀ ਵਾਲਾ ਪਰਸਨ ਮਾਰਿਆ ਗਿਆ।
ਉਹਦੇ ਵਿੱਚ ਸਿਰਫ ਕਸ਼ਮੀਰੀ ਪੰਡਤ ਹੀ ਮਰਦੇ ਹੋਏ ਵਿਖਾਏ ਗਏ, 40,000 ਮੁਸਲਮਾਨਾਂ ਨੂੰ ਤੇ ਵਿੱਚੋਂ ਲਾਂਭੇ ਕਰ ਦਿੱਤਾ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਹੜੀਆਂ ਫਿਲਮਾਂ ਸੱਚਾਈ ਨੂੰ ਦਰਕਨਾਰ ਕਰਕੇ ਸਰਕਾਰ ਦਾ ਪੱਖ ਵਿਖਾਉਂਦੀਆਂ ਤੇ ਜਿਨ੍ਹਾਂ ਨੂੰ ਸਰਕਾਰ ਨੇ ਟਾਰਗੇਟ ਕਰਨਾ ਹੈ, ਜੇ ਉਹਨਾਂ ਨੂੰ ਆਤੰਕਵਾਦੀ ਦਿਖਾਉਂਦੀਆਂ ਤੇ ਉਹ ਫਿਲਮਾਂ ਨੂੰ ਹਰੀ ਝੰਡੀ ਸੈਂਸਰ ਬੋਰਡ ਵੀ ਦੇ ਦਿੰਦਾ।
ਹੂੰ ਹੂੰ
ਸਰਕਾਰਾਂ, ਪ੍ਰਧਾਨ ਮੰਤਰੀ ਆਪਣੇ ਪੇਜ ਤੋਂ ਸ਼ੇਅਰ ਕਰਦਾ ਹੈ।
ਬਿਲਕੁਲ। ਹੂੰ
ਤੇ ਹੁਣ ਸ਼ਰੇਆਮ ਸਾਰਿਆਂ ਨੂੰ ਪਤਾ ਹੈ ਵੀ ਜਸਵੰਤ ਸਿੰਘ ਖਾਲੜੇ ਨਾਲ ਧੱਕਾ ਹੋਇਆ ਹੈ। ਪਹਿਲਾਂ ਉਹ ਜਿਹੜਾ ਸੀ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦਾ ਰਿਹਾ, ਹੁਣ ਉਹਦੀ ਫਿਲਮ ਜਿਹੜੀ ਬਣਾ ਕੇ ਬੈਠੇ ਉਹ ਫਿਲਮ ਵਿਖਾਉਣ ਦੀ ਲੜਾਈ ਲੜਦੇ ਫਿਰਦੇ ਹੈ। ਇਹਦਾ ਮਤਲਬ ਧੱਕਾ ਉਦੋਂ ਵੀ ਹੈ ਸੀ, ਹੁਣ ਵੀ ਹੋ ਰਿਹਾ ਹੈ, ਫਰਕ ਕੋਈ ਨਹੀਂ ਪਿਆ।
ਹੂੰ
ਸਰਕਾਰਾਂ ਦੇ ਚਿਹਰੇ ਬਦਲੇ, ਬਾਕੀ ਉਹੀ ਜਿਵੇਂ ਗੁਰਬਾਣੀ 'ਚ ਲਿਖਿਆ, ਸਾਬ ਕੁੰਚ ਛੋਡੈ ਬਿਖ ਨਹੀਂ ਛੱਡੈ, ਵੀ ਇਹ ਕੁੰਜ ਬਦਲੀ ਇਹਨਾਂ ਨੇ, ਜ਼ਹਿਰ ਉਹਨਾਂ ਦੇ ਵਿੱਚ ਓਨਾ ਹੀ ਹੈ ਜਿੰਨਾ ਉਸ ਸਮੇਂ ਸੀ, ਜਿੰਨਾ ਬੇਅੰਤ ਸਿੰਘ ਦੇ ਅੰਦਰ ਹੈ ਓਨਾ ਹੀ ਅੱਜ ਦੀ ਸਰਕਾਰ ਦੇ ਅੰਦਰ ਹੈ।
ਹੂੰ ਜਿਹੜੇ ਸਮੇਂ ਦੇ ਦਰਮਿਆਨ ਪੰਜਾਬ ਦੇ ਨਾਲ ਜਾਂ bhaijaswantsinghkhalra ਦੇ ਨਾਲ ਉਹ ਕੁਝ ਵਾਪਰਿਆ ਜਿਹੜਾ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਵੱਡੇ ਸਵਾਲ ਖੜੇ ਕਰਦਾ ਹੈ, ਤੇ ਉਸ ਸਮੇਂ ਦੇ ਦਰਮਿਆਨ ਜਿਹੜਾ ਕਾਂਗਰਸ ਦਾ ਕਾਰਜਕਾਲ ਸੀ, ਸੈਂਟਰ ਦੀ ਗੱਲ ਹੋਵੇ ਜਾਂ ਫਿਰ ਪੰਜਾਬ ਦੀ ਗੱਲ ਹੋਵੇ, ਤਾਂ ਕੀ ਲੱਗਦਾ ਕਿ ਅੱਜ ਸੱਤਾ ਤਬਦੀਲੀ ਹੋਈ ਹੈ, ਭਾਜਪਾ ਦਾ ਰਾਜਕਾਲ ਹੈ, ਤੇ ਫਿਰ ਭਾਜਪਾ ਨੂੰ ਇਹਦੇ ਨਾਲ ਫਰਕ ਕੀ ਪੈਂਦਾ? ਜੇ ਸਵਾਲ ਖੜੇ ਹੁੰਦੇ ਉਹ ਤੇ ਕਾਂਗਰਸ ਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਹੈ।
ਨਹੀਂ, ਵੇਖੋ ਜੀ, ਜਿਹੜੇ ਅਫਸਰ ਅੱਜ ਵੀ ਤਾਇਨਾਤ ਹੈ ਜਾਂ ਜਿਹੜੀ ਪ੍ਰਕਿਰਿਆ ਅੱਜ ਵੀ ਇਹ ਚਲਾ ਰਹੇ ਹੈ ਖਾਸ ਕਰਕੇ ਸਿੱਖਾਂ ਦੇ ਉੱਪਰ, ਉਹ ਪ੍ਰਕਿਰਿਆ ਪ੍ਰਭਾਵਿਤ ਹੁੰਦੀ ਹੈ।
ਹੂੰ
ਸਿੱਖ ਹੋਰ ਮਜ਼ਬੂਤ ਹੋਣਗੇ, ਕਿਉਂਕਿ ਜਦੋਂ ਸਿੱਖਾਂ ਨੂੰ ਬਾਹਰੋਂ ਵੀ ਸਪੋਰਟ ਮਿਲਣ ਲੱਗ ਪਈ ਵੀ ਵਾਕਿਆ ਹੀ ਇੱਕ ਕੌਮ ਹੈ ਜਿਹਦੇ ਨਾਲ ਧੱਕਾ ਹੋ ਰਿਹਾ, ਉਹਦੇ ਇਤਿਹਾਸ ਨਾਲ ਛੇੜਛਾੜ ਹੋ ਰਹੀ ਹੈ, ਉਹ ਜਦੋਂ ਦੂਜੀਆਂ ਕੌਮਾਂ ਵੀ ਇਹ ਚੀਜ਼ਾਂ ਵੇਖਣਗੀਆਂ ਉਹਨਾਂ ਨੂੰ ਭਾਰੀ ਸੱਟ ਲੱਗੇਗੀ।
ਹੂੰ
ਉਹਨਾਂ ਦਾ ਸਮਰਥਨ ਸਿੱਖਾਂ ਨੂੰ ਹੋਵੇ, ਇਹ ਗੱਲ ਅੱਜ ਦੀ ਸਰਕਾਰ ਕਿਵੇਂ ਪ੍ਰਵਾਨ ਕਰ ਸਕਦੀ? ਕਿਉਂਕਿ ਜੇ ਭਾਜਪਾ ਸਿੱਖਾਂ ਦੀ ਏਡੀ ਹਿਤੈਸ਼ੀ ਹੈ ਤੇ ਮਰਨ ਵਰਤ ਤੇ ਕਿਉਂ ਸਿੱਖ ਬੈਠੇ?
ਹੂੰ
ਭਾਵੇਂ ਉਹ ਉਹਨਾਂ ਦਾ ਕਿੱਤਾ ਕਿਸਾਨੀ ਹੈ, ਪਰ ਉਹਨਾਂ ਦਾ ਧਰਮ ਤੇ ਸਿੱਖ ਹੀ ਹੈ ਨਾ।
ਹੂੰ
ਸੋ ਇਸ ਤਰੀਕੇ ਨਾਲ ਕੋਈ ਵੀ ਸਰਕਾਰ ਸੈਂਟਰ ਵਿੱਚ ਆ ਜਾਏ ਚਾਹੇ ਸਟੇਟ ਵਿੱਚ ਆ ਜਾਏ, ਇਹਨੇ ਨਾ ਤੇ ਸ਼ੁਰੂ ਤੋਂ ਸਿੱਖਾਂ ਦੇ ਸੰਵਿਧਾਨ ਨੂੰ ਜਿਹੜਾ ਉਹ ਪ੍ਰਵਾਨ ਕੀਤਾ ਤੇ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਲੈ ਕੇ ਹੀ ਇਹ ਜਿਹੜਾ ਰਾਜ ਹੈ ਹਮੇਸ਼ਾ ਹੀ ਸਿੱਖ ਵਿਰੋਧੀ ਚੱਲਦਾ ਰਿਹਾ ਹੈ।
ਕਿਤੇ ਇਸ ਗੱਲ ਦਾ ਖਦਸ਼ਾ ਨਹੀਂ ਕਿਤੇ ਕਿ ਜਿਹੜੀ ਆਉਣ ਵਾਲੀ ਨਵੀਂ ਜਨਰੇਸ਼ਨ ਹੈ, ਜਿਹੜੇ ਨਵੇਂ ਬੱਚੇ ਆ, ਉਹ ਕਿਤੇ ਆਪਣੇ ਇਤਿਹਾਸ ਨੂੰ ਜਾਂ ਭਾਈ ਖਾਲੜਾ ਦੇ ਨਾਲ ਜਾਂ ਉਹਨਾਂ ਨੌਜਵਾਨਾਂ ਦੇ ਨਾਲ ਜਿਨ੍ਹਾਂ ਦੀ ਇੱਕ ਵੱਡੀ ਲਿਸਟ ਭਾਈ ਖਾਲੜਾ ਨੇ ਤਿਆਰ ਕੀਤੀ ਸੀ, ਉਹਨਾਂ ਦੇ ਇਤਿਹਾਸ ਨੂੰ ਜਾਣ ਲੈਣ?
ਵੇਖੋ, ਬੱਚੇ ਤੇ ਜਾਣਨਗੇ, ਬੱਚੇ ਉੱਦਾਂ ਵੀ ਜਾਣਨਗੇ, ਕਿਉਂਕਿ ਜਦੋਂ ਫਿਲਮ ਤੇ ਕੱਟ ਲੱਗਦੇ ਆ ਜਾਂ ਫਿਲਮ ਤੇ ਰੋਕ ਲੱਗਦੀ ਹੈ, ਫਿਰ ਇਤਿਹਾਸ ਸਗੋਂ ਬੱਚਿਆਂ ਜ਼ਿਆਦਾ ਪੜ੍ਹਨਾ ਹੈ।
ਹੂੰ ਹੂੰ
ਇੱਕ ਪਾਸੇ ਤੇ ਤੁਸੀਂ ਕਹਿੰਦੇ ਹੋ ਵੀ ਸਿੱਖਾਂ ਨਾਲ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਸਿੱਖਾਂ ਨਾਲ ਅਸੀਂ ਕੋਈ ਧੱਕਾ ਨਹੀਂ ਕਰਦੇ, ਇੱਕ ਪਾਸੇ ਸਿੱਖਾਂ ਨਾਲ ਜੁੜੀ ਹੋਈ ਇਤਿਹਾਸਕ ਫਿਲਮ ਤੇ ਤੁਸੀਂ ਬੈਨ ਲਾ ਦੋਗੇ ਜਾਂ ਕੱਟ ਲਾ ਦੋਗੇ।
ਹੂੰ
ਦੂਸਰੇ ਪਾਸੇ ਤੁਸੀਂ ਕਹੋਗੇ ਵੀ ਸਿੱਖ ਖਾਲਿਸਤਾਨ ਦਾ ਨਾਅਰਾ ਕਿਉਂ ਮਾਰਦੇ? ਤੂੰ ਫਿਊਲ ਤੇ ਆਪ ਆ ਰਹੇ ਨਾ, ਤੇਲ ਤੇ ਅਸੀਂ ਦੇ ਰਹੇ ਹਾਂ ਖਾਲਿਸਤਾਨ ਨੂੰ। ਇਸ ਕਰਕੇ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਨੇ ਇਹ ਦੇਸ਼ ਤਾਂ ਛੱਡਣਾ ਹੈ ਜਾਂ ਆਉਣ ਵਾਲੀ ਪੀੜ੍ਹੀ ਨੇ ਸਰਕਾਰ ਦੇ ਵਿਰੁੱਧ ਤਾਂ ਆਉਣਾ ਹੈ ਜੇ ਇਦਾਂ ਦੇ ਧੱਕੇ ਸਰਕਾਰ ਕਰੇਗੀ। ਹੁਣ ਜਦੋਂ ਸਰਕਾਰ ਸਾਰਾ ਕੁਝ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਰ ਰਹੀ ਹੈ ਤੇ ਕਿਹੜਾ ਪੰਜਾਬੀ ਸਿੱਖ ਨੌਜਵਾਨ ਹੈ ਜਿਹੜਾ ਸਰਹੱਦ ਤੇ ਕਹੇਗਾ ਵੀ ਮੈਂ ਇਸ ਦੇਸ਼ ਲਈ ਜਾਨ ਦੇਣੀ ਜਿਹੜਾ ਸਾਡੇ ਨਾਲ ਧੱਕਾ ਕਰ ਰਿਹਾ? ਕਿਉਂਕਿ ਜੇ ਕਿਸੇ ਵਿੱਚ ਦੇਸ਼ ਭਗਤੀ ਪੈਦਾ ਕਰਨੀ ਹੈ ਤੇ ਪਹਿਲਾਂ ਉਹਨੂੰ ਅਹਿਸਾਸ ਕਰਾਉਣਾ ਪੈਣਾ ਵੀ ਦੇਸ਼ ਤੇਰਾ ਹੈ। ਮੈਂ ਅੱਜ ਵੀ ਪ੍ਰਧਾਨ ਮੰਤਰੀ ਜੀ ਨੂੰ ਰਿਕੁਐਸਟ ਤੁਹਾਡੇ ਮਾਧਿਅਮ ਨਾਲ ਕਰਦਾ ਵੀ ਜੇ ਤੁਸੀਂ ਮੰਨਦੇ ਹੋ ਵੀ ਸਿੱਖ ਯੂਨਿਟਾਂ ਬੜੀਆਂ ਬਹਾਦਰ ਹੈ, ਬਾਰਡਰਾਂ ਤੇ ਲੜਦੀਆਂ, ਜਦੋਂ ਤੁਸੀਂ ਇਦਾਂ ਦੇ ਕੱਟ ਲਾਓਗੇ, ਸਿੱਖ ਇਤਿਹਾਸ ਨੂੰ ਬੈਨ ਕਰੋਗੇ, ਉਹ ਯੂਨਿਟ ਤੇ ਕੀ ਅਸਰ ਪਏਗਾ? ਜਿਹੜੇ ਅੰਦਰੋਂ ਸੱਚੇ ਦਿਲ ਦੇ ਨਾਲ ਦੇਸ਼ ਦੀ ਸੇਵਾ ਵਿੱਚ ਸਿੱਖ ਜੁੜੇ ਹੈ, ਉਹਨਾਂ ਦੇ ਮਨ ਤੇ ਕੀ ਅਸਰ ਪਏਗਾ? ਸੋ ਦੇਸ਼ ਭਗਤ ਸਿੱਖਾਂ ਬਾਰੇ ਵੀ ਸੋਚੋ ਨਾ, ਜਿਹੜੇ ਤਿਰੰਗੇ ਵਿੱਚ ਲਪੇਟ ਕੇ ਸਰਹੱਦਾਂ ਤੋਂ ਵਾਪਸ ਆਉਂਦੇ, ਦੇਸ਼ ਲਈ ਰਾਖੀ ਲਈ ਆਉਂਦੇ, ਪਰ ਉਸ ਦੇਸ਼ ਵਿੱਚ ਉਹਨਾਂ ਲਈ ਇਨਸਾਫ ਹੀ ਨਾ ਹੋਵੇ, ਉਹਨਾਂ ਦੀ ਗੱਲ ਹੀ ਨਾ ਕੀਤੀ ਜਾਏ, ਤੇ ਫਿਰ ਤੁਸੀਂ ਵੇਖੋ ਆਉਣ ਵਾਲੀ ਪੀੜ੍ਹੀ ਦੇ ਮਨ ਤੇ ਕੀ ਅਸਰ ਪਏਗਾ, ਉਹ ਆਪੇ ਖਾਲਿਸਤਾਨ ਦੀ ਮੰਗ ਕਰੇਗੀ।
ਕੁਝ ਧਿਰਾਂ ਦੇ ਵੱਲੋਂ ਸਵਾਲ ਇਹ ਵੀ ਕੀਤੇ ਜਾਂਦੇ ਨੇ, ਕਹਿੰਦੇ ਜਿਹੜੀਆਂ ਫਿਲਮਾਂ ਦਾ ਵਿਰੋਧ ਹੁੰਦਾ ਹੈ ਸਗੋਂ ਪਿੱਠ ਤੇ ਸਰਕਾਰ ਉਹਨਾਂ ਦੇ ਪਿੱਠ ਤੇ ਹੋ ਕੇ ਸਗੋਂ ਉਹਨਾਂ ਨੂੰ ਪੰਜਾਬ ਦੇ ਵਿੱਚ ਜਾਂ ਹੋਰ ਖਿੱਤਿਆਂ ਦੇ ਵਿੱਚ ਜਾਂ ਉਹਨਾਂ ਲੋਕਾਂ ਦੇ ਤੱਕ ਧੱਕੇ ਦੇ ਨਾਲ ਲਾਗੂ ਕਰਾਉਂਦੀ ਹੈ, ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਲੋਕ ਵਿਰੋਧ ਕਰਦੇ, ਚਾਹੇ ਕੰਗਣਾ ਦੀ ਫਿਲਮ ਦੀ ਗੱਲ ਹੋਵੇ ਜਾਂ ਇਸ ਤੋਂ ਪਹਿਲਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੀ ਗੱਲ ਹੋਵੇ। ਤੇ ਦੂਜੇ ਪਾਸੇ ਜਿਹੜੀ ਭਾਈ ਖਾਲੜਾ ਦੀ ਜ਼ਿੰਦਗੀ ਤੇ ਬਣੀ ਹੋਈ ਫਿਲਮ ਹੈ, ਉਹਦਾ ਕਿਸੇ ਤਰੀਕੇ ਦੇ ਨਾਲ ਕਿਸੇ ਧਿਰ ਦੇ ਵੱਲੋਂ ਵਿਰੋਧ ਨਹੀਂ ਕੀਤਾ ਜਾ ਰਿਹਾ, ਪਰ ਫਿਰ ਵੀ ਉਹਨੂੰ ਲਾਗੂ ਕਰਨ ਤੋਂ ਮਨਾਹੀ ਜਾਪਦੀ ਆ।
ਕਿਉਂਕਿ ਵੇਖੋ, ਕੰਗਣਾ ਰਣੌਤ ਇਹਨਾਂ ਦੀ ਆਪਣੀ ਐਮਪੀ ਹੈ ਤੇ ਉਹਨਾਂ ਨੇ ਹਰੀ ਝੰਡੀ ਦੇ ਕੇ ਉਹਨਾਂ ਨੂੰ ਫਿਲਮ ਦੀ ਇਜਾਜ਼ਤ ਦਿੱਤੀ ਹੋਏਗੀ, ਤੇ ਸੈਂਸਰ ਬੋਰਡ ਵੀ ਕੰਗਣਾ ਦਾ ਆਪਣਾ ਇਸ ਵਕਤ, ਐਮਪੀ ਜਿਹੜਾ ਉਹ ਖੁਦ ਵੀ ਪਾਵਰ ਰੱਖਦਾ। ਸੋ ਇਸ ਕਰਕੇ ਉਹ ਸਾਰਾ ਕੁਝ ਉਹਨਾਂ ਨੇ ਟ੍ਰਾਇਲ ਦੇ ਵਿੱਚੋਂ ਕੱਟ ਕੀਤੇ ਆ, ਕੋਈ ਫਿਲਮ ਦੇ ਵਿੱਚੋਂ ਕੱਟ ਨਹੀਂ ਲਾਇਆ ਗਿਆ, ਉਦਾਂ ਦੀ ਉਦਾਂ ਸਿਨੇਮਾ ਘਰਾਂ 'ਚ ਵਿਖਾਈ ਜਾ ਰਹੀ। ਵਿਰੋਧ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਫਿਲਮ ਦਿਖਾਈ ਜਾ ਰਹੀ ਹੈ। ਤੇ ਹੈਰਾਨੀ ਵਾਲੀ ਗੱਲ ਹੈ, ਉਹ ਜਿਹੜੀ ਫਿਲਮ ਹੈ ਕੋਈ ਸੱਚਾਈ ਤੇ ਆਧਾਰਿਤ ਨਹੀਂ ਹੈਗੀ, ਉਹ ਕੋਲੋਂ ਉਹਦੇ ਵਿੱਚ ਮਨ ਘੜਤ ਕਹਾਣੀਆਂ ਪਾਈਆਂ ਗਈਆਂ ਸਿੱਖਾਂ ਨੂੰ ਨੀਵਾਂ ਦਿਖਾਉਣ ਦੇ ਚੱਕਰ 'ਚ। ਪਰ ਦੂਸਰੇ ਪਾਸੇ ਰੀਅਲ ਸਟੋਰੀ ਹੈ, ਟ੍ਰਾਇਲ ਬੇਸਿਸ ਹੈ, ਕਾਨੂੰਨ ਦੇ ਦਾਇਰੇ ਵਿੱਚ ਹੈ, ਉਹਨੂੰ ਰੋਕਿਆ ਹੋਇਆ, 2 ਸਾਲ ਤੋਂ ਫਿਲਮ ਲਟਕਾਈ ਹੋਈ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਅਸੀਂ ਅਜੇ ਵੀ ਸਿੱਖ ਸੋਚ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਿੱਖਾਂ ਨਾਲ ਅੰਦਰੋਂ ਸਾਡੇ ਤਲਖੀ ਹੈ, ਔਰ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨੂੰ ਸਾਡੇ ਇਤਿਹਾਸ ਦਾ ਉਂਝ ਹੀ ਨਾ ਪਤਾ ਲੱਗੇ। ਕਈ ਤੇ ਬੰਦੇ ਇੱਥੋਂ ਤੱਕ ਵੇਖਿਓ ਕਹਿੰਦੇ ਛੱਡੋ ਪੁਰਾਣੀਆਂ ਗੱਲਾਂ, ਕੱਲ੍ਹ ਨੂੰ ਤੁਸੀਂ ਉੱਠ ਕੇ ਕਹੋਗੇ ਸਰਹੰਦ ਦੀਆਂ ਦੀਵਾਰਾਂ ਭੁੱਲ ਜਾਓ, ਚਮਕੌਰ ਦੀ ਗੜ੍ਹੀ ਭੁੱਲ ਜਾਓ। ਉਹ ਪੁਰਾਣੀਆਂ ਗੱਲਾਂ ਵਿੱਚੋਂ ਤੇ ਅਸੀਂ ਸੇਧ ਲੈ ਕੇ ਨਵਾਂ ਜੀਵਨ ਵਿਉਂਤਣਾ ਹੈ ਜਾਂ ਬੱਚਿਆਂ ਨੂੰ ਇੱਕ ਮਿਆਰ ਦੇਣਾ ਹੈ, ਤੇ ਜੇ ਉਹ ਭੁੱਲ ਗਏ ਤੇ ਫਿਰ ਸਾਡੀ ਕੌਮ ਦੇ ਪੱਲੇ ਕੀ ਰਹਿ ਜਾਣਾ ਹੈ?
ਜਿਹੜਾ daljitdosanj ਕੁਝ ਦਿਨ ਪਹਿਲਾਂ ਪੀਐਮ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਕੇ ਖੁਸ਼ ਨਜ਼ਰ ਆਉਂਦਾ ਸੀ, ਅੱਜ ਉਹੀ daljitdosanj ਦੇ ਵੱਲੋਂ ਸੋਸ਼ਲ ਮੀਡੀਆ ਦੇ ਆਪਣੇ ਪਲੇਟਫਾਰਮ ਤੇ ਕੁਝ ਸ਼ਬਦ ਲਿਖੇ ਜਾਂਦੇ ਨੇ ਤੇ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਰੋਸ ਦੇ ਵਿੱਚ ਆ ਕੇ ਵੀ ਚੀਜ਼ਾਂ ਕਹੀਆਂ ਜਾਂਦੀਆਂ ਨੇ ਕਿ ਜਿਹੜਾ ਸੱਚ ਹੈ ਉਹ ਕਦੇ ਛੁਪਾਇਆ ਨਹੀਂ ਛੁਪ ਸਕਦਾ, ਕਿਸੇ ਨਾ ਕਿਸੇ ਦਿਨ ਉਹਨੇ ਨਿਕਲ ਕੇ ਬਾਹਰ ਆਉਣਾ।
ਚਲੋ ਚੰਗੀ ਗੱਲ ਹੋਈ ਵੀ daljitdosanj ਗੁਲਦਸਤਾ ਲੈ ਕੇ ਪ੍ਰਧਾਨ ਮੰਤਰੀ ਨੂੰ ਮਿਲਿਆ। ਉਹਨੂੰ ਇਹ ਤੇ ਪਤਾ ਲੱਗ ਗਿਆ ਨਾ ਵੀ ਸਿੱਖਾਂ ਨਾਲ ਐਸ ਪੱਧਰ ਤੇ ਧੱਕਾ ਹੋ ਰਿਹਾ। ਜਦੋਂ ਸਾਡੇ ਐਡੇ ਐਡੇ ਵੱਡੇ ਸੁਪਰਸਟਾਰ ਜਿਹੜੇ ਹੈ, ਜਦੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਸਾਡੀ ਕੌਮ ਨਾਲ ਇਸ ਪੱਧਰ ਤੇ ਵਿਤਕਰਾ ਕੀਤਾ ਜਾਂਦਾ ਹੈ, ਤੇ ਹੋ ਸਕਦਾ ਸੁਚੇਤ ਹੋ ਕੇ ਗਾਂਹ ਇਦੋਂ ਵੀ ਵਧੀਆ ਫਿਲਮਾਂ ਸਮਾਜ ਦੇ ਵਿੱਚ ਦੇ ਦੇਣ। ਸੋ ਇਸ ਕਰਕੇ ਇਹ ਆਪਣੇ ਆਪ ਹੀ ਕੁਦਰਤ ਜਿਹੜਾ ਉਹ ਕੰਮ ਕਰੇਗੀ ਤੇ ਕਰ ਰਹੀ ਹੈ। ਉਹਦੀ ਗੱਲ ਬਿਲਕੁਲ ਸਹੀ ਹੈ, ਇੱਕ ਦਿਨ ਸੱਚ ਸਾਹਮਣੇ ਆ ਜਾਣਾ ਹੈ। ਕਿਉਂਕਿ ਜੇ ਦਲਜੀਤ ਚਮਕੀਲਾ ਫਿਲਮ ਬਣਾਉਂਦਾ ਹੈ, ਉਹਦੇ ਵਿੱਚ ਆਤੰਕਵਾਦੀ ਦਿਖਾਇਆ ਜਾਂਦਾ ਹੈ ਸਿੱਖਾਂ ਨਾਲ ਜੋੜ ਕੇ, ਹੁਣ ਉਹਦੇ ਵਿੱਚ ਸਿੱਖਾਂ ਨੂੰ ਧੱਕੇਸ਼ਾਹੀ ਕਰਦਾ ਦਿਖਾਇਆ ਜਾਂਦਾ ਹੈ, ਤੇ ਉਹਦੇ ਇਵਜ ਵਿੱਚ ਦਲਜੀਤ ਨੂੰ ਥਾਪੜਾ ਵੀ ਮਿਲਦਾ ਹੈ, ਸੈਂਸਰ ਬੋਰਡ ਵੱਲੋਂ ਕੋਈ ਹਰੀ ਝੰਡੀ ਵੀ ਮਿਲ ਜਾਂਦੀ ਹੈ ਤੇ ਸਮਰਥਨ ਵੀ ਮਿਲਦਾ ਹੈ। ਤੇ ਜੇ ਉਹ ਸਿੱਖੀ ਦਾ ਪੱਖ ਰੱਖ ਕੇ ਫਿਲਮ ਬਣਾਉਂਦਾ ਹੈ ਤੇ ਉਹਦਾ ਵਿਰੋਧ ਹੋਏ, ਤੇ ਫਿਰ ਦਲਜੀਤ ਵੀ ਬਹਿ ਕੇ ਸੋਚੇ ਵੀ ਇਹ ਕਿੱਧਰ ਨੂੰ ਜਾ ਰਹੇ। ਇੱਕ ਪਾਸੇ ਜਿੱਥੇ ਸਿੱਖਾਂ ਨੂੰ ਦਿਖਾਇਆ ਜਾ ਰਿਹਾ ਵੀ ਉਹ ਟੈਰਰਿਸਟ ਆਤੰਕਵਾਦੀ ਹੈ, ਉਹਨੂੰ ਤੇ ਹਰੀ ਝੰਡੀ ਹੈ, ਤੇ ਜਿੱਥੇ ਸਿੱਖਾਂ ਦਾ ਸਹੀ ਪੱਖ ਵਿਖਾਇਆ ਜਾ ਰਿਹਾ, ਇਤਿਹਾਸ ਵਿਖਾਇਆ ਜਾ ਰਿਹਾ ਹੈ, ਉਹਨੂੰ ਲਾਲ ਝੰਡੀ ਦਿੱਤੀ ਜਾ ਰਹੀ ਹੈ। ਸੋ ਇਸ ਕਰਕੇ ਇਹ ਵੀ ਸੋਚੇ ਵੀ ਅੱਗੇ ਤੋਂ ਮੋਦੀ ਨੂੰ ਮਿਲਣਾ ਕਿ ਨਹੀਂ ਮਿਲਣਾ।
ਬਿਲਕੁਲ। bhaijaswantsinghkhalra ਦੀ ਜ਼ਿੰਦਗੀ ਦੇ ਆਧਾਰਿਤ ਬਣੀ ਹੋਈ ਫਿਲਮ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਔਰ ਇਸੇ ਦੇ ਬਾਬਤ ਗੱਲਬਾਤ ਕਰਨ ਦਾ ਯਤਨ ਕੀਤਾ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੇ ਸ਼ਬਦ ਅੱਜ ਪੰਜਾਬੀ ਗਾਇਕ ਤੇ ਪੰਜਾਬੀ ਅਦਾਕਾਰ daljitdosanj ਦੇ ਵੱਲੋਂ ਮੀਡੀਆ ਪਲੇਟਫਾਰਮ ਤੇ ਲਿਖੇ ਗਏ ਨੇ ਔਰ ਇਹਨਾਂ ਸ਼ਬਦਾਂ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਵੀ ਆਪਣੇ ਆਪ ਦੇ ਵਿੱਚ ਜ਼ਾਹਰ ਜਿਹੀ ਗੱਲ ਹੈ ਕਿ ਸਾਹਮਣੇ ਆ ਰਿਹਾ ਹੈ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਇਸੇ ਜੀਵਨ ਦੇ ਆਧਾਰਿਤ ਬਣੀ ਹੋਈ ਫਿਲਮ ਨੂੰ ਲੋਕਾਂ ਦੇ ਮੁਖਾਤਬ ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।